ਇਨਸਾਫ ਦਿਵਾਓ, ਇਨਸਾਫ ਦਿਵਾਓ। ਡਾਕਟਰ ਮਮੀਤਾ ਦੇਵਨਾਥ ਨੂੰ ਇਨਸਾਫ ਦਿਵਾਓ, ਇਨਸਾਫ ਦਿਵਾਓ। ਆਰੋਪੀਆਂ ਨੂੰ ਸਜ਼ਾ ਦਿਵਾਓ, ਸਜ਼ਾ ਦਿਵਾਓ। ਆਰੋਪੀਆਂ ਨੂੰ ਸਜ਼ਾ ਦਿਵਾਓ, ਸਜ਼ਾ ਦਿਵਾਓ।
ਹਾਂਜੀ ਵੀਰੇ, ਕੀ ਨਾਮ ਹੈ?
ਪ੍ਰੇਮ ਸਿੰਘ ਨਾਮ ਆ ਵੀਰੇ।
ਇਹ ਜਿਹੜਾ ਤੁਸੀਂ ਅੱਜ ਕੈਂਡਲ ਮਾਰਚ ਕੱਢਿਆ, ਇਹ ਕਿਸ ਮਕਸਦ ਨਾਲ ਕੱਢਿਆ ਹੋਇਆ?
ਵੀਰੇ, ਜਿਹੜਾ ਆਪਣੇ ਅ, ਸਾਰਿਆਂ ਨੂੰ ਪਤਾ ਹੀ ਆ, ਜਿਹੜਾ ਅ, ਅ, ਕਲਕੱਤਾ ਦੇ ਵਿੱਚ ਮਮੀਤਾ ਡਾਕਟਰ ਮਮੀਤਾ ਦੇਵਨਾਥ ਨਾਲ ਹੈਪਨ ਹੋਇਆਗਾ, ਉਹਦੇ ਕਰਕੇ ਅਸੀਂ ਕੈਂਡਲ ਮਾਰਚ ਕੱਢਿਆ ਹੈਗਾ। ਉਹਨਾਂ ਨਾਲ ਅ, ਅ, ਰੇਪ ਦੀ ਘਟਨਾ ਵਾਪਰੀ ਆ, ਉਹਦੇ ਲਈ ਅਸੀਂ ਸਾਰਿਆਂ ਨੇ ਇਹ ਕੈਂਡਲ ਮਾਰਚ ਕੱਢਿਆ ਅੱਜ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾ- ਸਰਕਾਰ ਤੋਂ ਅਸੀਂ ਇਹੀ ਮੰਗ ਮੰਗ ਕਰਦੇ ਹਾਂ ਵੀ ਸਰਕਾਰ ਇਹਨਾਂ ਤੇ, ਆਰੋਪੀਆਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜੇਕਰ ਸਰਕਾਰ ਉਹਨਾਂ ਤੇ ਕੋਈ ਐਕਸ਼ਨ ਨਹੀਂ ਲੈਂਦੀ ਤਾਂ ਇਸ ਤੋਂ ਬਾਅਦ ਅਸੀਂ ਇਸ ਤੋਂ ਵੀ ਸਖਤ ਕਦਮ ਚੱਕਾਂਗੇ, ਰੋਡਾਂ ਤੇ ਆਵਾਂਗੇ। ਅਸੀਂ ਆਪਣੇ ਅ, ਨਾਲ ਦੇ ਜੋ ਵੀ ਸਾਥੀ ਨੇ, ਅਸੀਂ ਉਹਨਾਂ ਨੂੰ ਅ, ਅਪੀਲ ਕਰਦੇ ਹਾਂ ਵੀ ਸਾਰੇ ਜਾਣੇ ਇਹਦੇ ਵਿੱਚ ਵੱਧ ਚੜ੍ਹ ਕੇ ਅ, ਸਰਕਾਰ ਨੂੰ ਕਹਿਣ, ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਉਣ ਤਾਂ ਕਿ ਸਰਕਾਰ ਜੋ ਆਰੋਪੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ।
ਇਹ ਕੈਂਡਲ ਮਾਰਚ ਤੁਸੀਂ ਕਿੱਥੋਂ ਤੋਂ ਕਿੱਥੇ ਤੱਕ ਕੱਢਿਆ?
ਅ, ਸਰ, ਕੈਂਡਲ ਮਾਰਚ ਅਸੀਂ ਬ- ਬਰਨਾਲਾ ਅ, ਰੇਲਵੇ ਸਟੇਸ਼ਨ ਤੋਂ ਲੈ ਕੇ ਅ, ਬਰਨਾਲਾ ਦੇ ਭਗਤ ਸਿੰਘ ਚੌਂਕ ਤੱਕ ਕੱਢਿਆ ਗਾ।